ਸਤਿ ਸ੍ਰੀ ਅਕਾਲ ਭੈਣੇ, ਭੈਣਾਂ ਨੂੰ ਤੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਭੈਣੇ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਹੋਵੇ। ਅੱਜ ਆਪਾਂ ਬਣਾ ਰਹੇ ਹਾਂ ਭੈਣੇ ਮਲਾਈ ਤੋਂ makhan। ਤੇ ਆਪਾਂ ਮਲਾਈ ਕੁਛ ਪਾ ਚੁੱਕੇ ਪਹਿਲਾਂ, ਕੁਛ ਆਪਾਂ ਕੋਲੇ ਮਲਾਈ ਆ ਪਈ ਹੈਗੀ, ਇਹ ਪਾਉਣੇ ਆ ਵਿੱਚ, ਸਾਰੀ ਮਲਾਈ ਪਾ ਲਾਂਗੇ ਆਪਾਂ। ਫਿਰ ਤੁਹਾਨੂੰ ਇਹ makhan ਕੱਢ ਕੇ ਦਿਖਾਵਾਂਗੇ। ਫਿਰ ਤੁਹਾਨੂੰ ਆਪਾਂ ਇਹ ਦੱਸਾਂਗੇ ਵੀ ਜਦੋਂ makhan ਦੇ ਵਿੱਚੋਂ ਘਿਓ ਨਿਕਲ ਗਿਆ, ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਦਾ ਕੀ ਕੀ ਬਣਾ ਸਕਦੇ ਆਂਗੇ। ਤੁਹਾਨੂੰ ਸਾਰਾ ਕੁਝ ਜਾਣਕਾਰੀ ਦੇਵਾਂਗੇ ਅੱਜ ਵੀ ਮਲਾਈ ਤੋਂ makhan ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਤੇ ਮੱਝਾਂ ਤਾਂ ਹੈ ਨਹੀਂ ਭੈਣੇ, ਆਪਾਂ ਦੁੱਧ ਮੁੱਲ ਹੀ ਲੈਂਦੇ ਆਂਗੇ, ਤੇ ਆਪਾਂ ਮੁੱਲ ਦੇ ਦੁੱਧ ਤੋਂ ਵੀ ਘਰੇ ਸਾਰਾ ਕੁਝ ਤਿਆਰ ਕਰ ਸਕਦੇ ਹਾਂ। ਇਹ ਨਹੀਂ ਵੀ ਇਕੱਲੇ ਮੱਝਾਂ ਵਾਲੀ ਕਰ ਸਕਦੇ ਨੇ, ਆਪਾਂ ਵੀ ਤਿਆਰ ਕਰ ਸਕਦੇ ਹਾਂ। ਤੇ ਆਪਾਂ ਮਲਾਈ ਪਾ ਲਈ ਸੀ ਭੈਣੇ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਪਾਣੀ, ਤੇ ਫਿਰ ਆਪਾਂ ਇਹਨੂੰ ਰਿੜਕਾਂਗੇ। ਤੇ ਬਹੁਤ ਭੈਣਾਂ ਮੇਰੀਆਂ ਹੋਣਗੀਆਂ ਜਿਨ੍ਹਾਂ ਨੂੰ ਬਣਾਉਣਾ ਆਉਂਦਾ ਗਾ, ਤੇ ਬਹੁਤ ਭੈਣਾਂ ਮੇਰੀਆਂ ਹੋਣਗੀਆਂ ਤੇ ਜਿਹੜੀਆਂ ਦੁੱਧ ਲਿਆ ਕੇ ਉਵੇਂ ਮਲਾਈ ਲਾਹ ਕੇ ਖਾ ਲੈਂਦੀਆਂ ਨੇ। ਉਹ ਭੈਣੇ makhan ਬਣਾਉਣ, makhan ਬਣਾ ਕੇ ਉਹਦੇ ਤੋਂ ਘਿਓ ਤਿਆਰ ਕਰਨ, ਘਿਓ ਤਿਆਰ ਕਰਕੇ ਆਪਦੇ ਘਰੇ ਦੇਸੀ ਘਿਓ ਵਰਤੋ। ਤੇ ਹੁਣ ਆਪਾਂ ਦੱਸਦੇ ਹਾਂ, ਤੇ ਇਹਦੇ 'ਚ ਮਧਾਣੀ ਲਾਉਣੇ ਆ ਆਪਾਂ, ਮਧਾਣੀ ਧੋ ਕੇ ਨਾ ਇਹ 'ਚ ਲਾਉਣੇ, ਫਿਰ ਤੁਹਾਨੂੰ ਦਿਖਾਉਣੇ makhan ਕੱਢਦੇ। ਆ ਮਧਾਣੀ ਚੱਲ ਪਈ ਭੈਣੇ ਆਪਣੀ, ਤੇ ਇਹ ਦਸ ਪੰਜ ਸੱਤ ਮਿੰਟ 'ਚ ਹੀ ਆਪਣਾ ਬਸ makhan ਬਣ ਜਾਊਗਾ। ਤੇ ਭੈਣੇ ਅੱਗੇ ਤਾਂ ਬੁੜੀਆਂ ਆਪਣੀਆਂ ਭੈਣਾਂ ਵੱਡੀਆਂ ਜਿਹੜੀਆਂ ਮਾਵਾਂ ਸੀਗੀਆਂ, ਦਾਦੀਆਂ ਸੀਗੀਆਂ, ਉਹ ਹੱਥੀਂ ਰਿੜਕਦੀਆਂ ਸੀਗੀਆਂ। ਤੇ ਹੁਣ ਤਾਂ ਕਾਫੀ ਦੇਰ ਦਾ ਯਾਨੀ ਕਿ ਵੀ ਹੱਥੀਂ ਕੰਮ ਨਿਬੜਿਆ ਹੋਇਆ ਹੀ ਹੈਗਾ, ਬਾਜ਼ਾਰ ਵਾਲੀਆਂ ਮਧਾਣੀਆਂ ਨਾਲ ਹੀ ਕੰਮ ਚੱਲਦਾ ਗਾ, ਲਾਈਟ ਵਾਲੀਆਂ ਨਾਲ ਹੀ। ਤੇ ਆਪਾਂ ਚੱਲ ਲਾਈਟ ਵਾਲੀ ਮਧਾਣੀ ਨਾਲ ਹੀ ਆਪਾਂ ਨੂੰ ਇਸ ਤਰ੍ਹਾਂ ਦਾ ਗੜਬਾ ਮਿਲ ਜਾਂਦਾ ਗਾ, ਜਿਹਦੇ ਵਿੱਚ ਆਪਾਂ ਥੋੜ੍ਹੀ ਮਲਾਈ ਵੀ ਰਿੜਕ ਸਕਦੇ ਹਾਂ ਤੇ ਵੱਡੀ ਵੀ ਰਿੜਕ ਸਕਦੇ ਹਾਂ, ਵੱਧ ਵੀ ਰਿੜਕ ਸਕਦੇ ਹਾਂ। ਇਹ ਇਹ ਵੱਡੀ ਵੀ ਮਿਲ ਸਕਦੇ ਭੈਣੇ, ਇਹ ਤੋਂ ਛੋਟੀ ਮਿਲ ਜਾਂਦੀ ਹੈ। ਇਹ ਸਾਰਾ ਸੈੱਟ ਹੀ ਮਿਲ ਜਾਂਦਾ ਗਾ ਬਾਜ਼ਾਰ ਦੇ ਵਿੱਚੋਂ, ਜਿੱਥੋਂ ਤੁਸੀਂ ਮਰਜ਼ੀ ਲੈ ਸਕਦੇ ਹੋ। ਤੇ ਆਪਾਂ ਨੇ ਆਪਾਂ ਨੂੰ ਹਨਾ ਪੰਜ ਮਿੰਟ ਹੋ ਗਏ ਚੱਲਦੀ ਨੂੰ ਮਧਾਣੀ। ਪੰਜ ਮਿੰਟ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਆਪਣੀ ਮਧਾਣੀ ਨੇ ਕੀ ਕੀਤਾ। ਆਹ ਦੇਖੋ, ਜਮਾਂ ਬਿਲਕੁਲ makhan ਪੰਜ ਮਿੰਟ ਦੇ ਵਿੱਚ ਤਿਆਰ ਹੋ ਗਿਆ, ਕਿਉਂਕਿ ਜਿਹੜਾ ਮਲਾਈ ਤੋਂ makhan ਹੁੰਦਾ ਨਾ, ਇਹ ਬਹੁਤ ਜਲਦੀ ਤਿਆਰ ਹੁੰਦਾ ਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਧਾਣੀ ਨੂੰ ਪੂੰਝ ਲੈਂਦੇ ਆਂਗੇ, ਉਹ ਵੀ ਤੁਹਾਨੂੰ ਦਿਖਾਉਣੇ ਆਂਗੇ। ਸਾਫ਼ ਕਰਦੇ ਮਧਾਣੀ, ਮਧਾਣੀ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਆਪਾਂ ਇਹ 'ਚ makhan ਕੱਢਾਂਗੇ। ਆਹ ਦੇਖੋ ਆਪਣਾ ਕਿੰਨਾ ਸੋਹਣਾ makhan ਬਣਿਆ ਗਾ। ਇਸ ਤਰ੍ਹਾਂ ਮਧਾਣੀ ਸਾਫ਼ ਕਰ ਲੈਣੀ ਆ, ਜਿਹੜੀਆਂ ਬੱਚੀਆਂ ਨੂੰ ਨਹੀਂ ਪਤਾ ਗਾ।
ਬਾਕੀ ਭੈਣਾਂ ਨੂੰ ਤਾਂ ਸਾਰਾ ਪਤਾ ਹੀ ਹੁੰਦਾ ਗਾ, ਭੈਣਾਂ ਤਾਂ ਜਾਣਦੀਆਂ ਹੀ ਨੇਗੀਆਂ। ਬਹੁਤ ਬੱਚੀਆਂ ਨੇ ਜਿਨ੍ਹਾਂ ਨੂੰ ਨਹੀਂ ਇਸ ਤਰ੍ਹਾਂ makhni ਬਣਾਉਣੀ ਆਉਂਦੀ, ਉਹ ਬਣਾ ਸਕਦੀਆਂ ਨੇ ਮੇਰੀ ਵੀਡੀਓ ਦੇਖ ਕੇ। ਆਹ ਦੇਖੋ ਭੈਣੇ, ਆਪਣੇ ਮੱਖਣ ਆ ਗਿਆ, ਆਪਾਂ ਹਾਂਡੀ 'ਚ ਕੱਢ ਲੈਂਦੇ ਹਾਂ। ਜਿੰਨੀ ਆਪਣੀ ਮਲਾਈ ਹੁੰਦੀ ਭੈਣੇ, ਓਨਾ ਹੀ ਮੱਖਣ ਨਿਕਲ ਆਉਂਦਾ ਗਾ, ਥੋੜ੍ਹਾ ਨਹੀਂ ਨਿਕਲਦਾ ਮਲਾਈ 'ਚ, ਮੱਖਣ ਬਹੁਤ ਨਿਕਲ ਆਉਂਦਾ ਗਾ। ਇਹਨੂੰ ਜਿੰਨਾ ਮਰਜ਼ੀ ਆਪਾਂ ਸੇਵ ਕਰੀ ਚੱਲੀਏ ਘਿਓ ਨੂੰ, ਜਿੰਨਾ ਮਰਜ਼ੀ ਆਪਾਂ ਘਰੇ ਵਰਤੀ ਚੱਲੀਏ, ਵਾਧੂ ਮੱਖਣ ਬਣ ਜਾਂਦਾ। ਇਹ ਆਪਣੀ ਚਾਰ ਦਿਨ ਦੀ ਮਲਾਈ ਆ, ਚਾਰ ਦਿਨ ਦੀ ਮਲਾਈ ਦੇ ਉੱਤੇ ਆਪਾਂ ਨੂੰ ਸੁੱਖ ਨਾਲ ਵਾਧੂ ਮੱਖਣ ਆ ਜਾਂਦਾ। ਆਪਾਂ ਖੁੱਲ੍ਹਾ ਖਾ ਵੀ ਲੈਂਦੇ ਹਾਂ, ਖੁੱਲ੍ਹਾ ਆਪਾਂ ਵਰਤ ਵੀ ਲੈਂਦੇ ਹਾਂ। ਸਾਰੀ lassi ਨਿਕਲ ਗਈ। ਆ ਜਿਹੜਾ ਕੋਈ ਨਾਲ ਨੂਲ ਲੱਗਿਆ ਹੁੰਦਾ ਸਾਰਾ ਲਾਹ ਲਵੇ ਇਸ ਤਰ੍ਹਾਂ। ਆਪਾਂ ਨੇ ਆਪਾਂ makhni ਤਾਂ ਸਾਰੀ ਕੱਢ ਲਈ ਹੁਣ, ਤੇ ਜਿਹੜਾ ਹੁਣ ਆਹ ਪਿੱਛੇ ਰਹਿ ਗਿਆ ਆਪਣਾ, ਇਹ ਇਹ ਦੁੱਧ ਹੀ ਹੁੰਦਾ ਭੈਣੇ। ਇਹਨੂੰ ਆਪਾਂ ਪਾੜ ਕੇ ਤੇ ਆਪਾਂ ਨਿੰਬੂ ਸੱਤ ਦੇ ਨਾਲ ਇਹਨੂੰ ਨਿੰਬੂ ਸੱਤ ਵਿੱਚ ਥੋੜ੍ਹਾ ਜਿਹਾ ਪਾ ਕੇ ਇਹਨੂੰ ਆਪਾਂ ਪਾੜ ਸਕਦੇ ਹਾਂ। ਚੁੱਲ੍ਹੇ 'ਤੇ ਧਰ ਲੈਣਾ, ਗਰਮ ਹੋ ਜਾਣਾ ਗਾ ਇਹਨੇ, ਗਰਮ ਹੋ ਕੇ ਵਿੱਚ ਨਿੰਬੂ ਸੱਤ ਪਾ ਦਾਂਗੇ, ਇਹਨੇ ਫਟ ਜਾਣਾ, ਇਹਦਾ ਪਨੀਰ ਤਿਆਰ ਹੋ ਜਾਊਗਾ। ਇਹ ਤੋਂ ਆਪਾਂ ਪਨੀਰ ਤਿਆਰ ਕਰ ਸਕਦੇ ਹਾਂ, ਇਹ ਤੋਂ ਆਪਾਂ ਮੱਖਣ ਤਿਆਰ ਕਰ ਸਕਦੇ ਹਾਂ। ਮੱਖਣ ਜਦੋਂ ਤਿਆਰ ਕਰਾਂਗੇ, ਜਦੋਂ ਘਿਓ ਬਣੂਗਾ, ਤੇ ਉਦੋਂ ਬਾਅਦ ਦਾ ਪ੍ਰੋਸੀਜਰ ਫਿਰ ਤੁਹਾਨੂੰ ਬਾਅਦ 'ਚ ਦੱਸਾਂਗੇ ਵੀ ਫਿਰ ਆਪਾਂ ਇਹ ਤੋਂ ਹੋਰ ਵੀ ਕੀ ਬਣਾ ਸਕਦੇ ਹਾਂ। ਆਪਾਂ ਇੱਕ ਮਲਾਈ ਦੇ ਉੱਤੋਂ ਬਹੁਤ ਕੁਛ ਬਣਾ ਸਕਦੇ ਹਾਂ। ਆਪਾਂ ਨੇ ਆਪਾਂ ਜਿਹੜਾ ਬਚਿਆ ਸੀ ਥੱਲੇ ਆਪਣਾ ਦੁੱਧ, ਇਹ ਆਪਾਂ ਗੈਸ ਚਲਾਤਾ ਇਹਦੇ ਥੱਲੇ, ਇਹ ਹੁਣ ਚੱਲੂਗਾ ਗੈਸ, ਗਰਮ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਨਿੰਬੂ ਸੱਤ ਪਾ ਕੇ ਇਹਨੂੰ ਨਿਚੋੜ ਲਾਂਗੇ। ਜਦੋਂ ਦੁੱਧ ਗਰਮ ਹੋ ਗਿਆ ਆਪਣਾ, ਉਦੋਂ ਆਪਾਂ ਇਹਦੇ ਵਿੱਚ ਨਿੰਬੂ ਸੱਤ ਪਾਵਾਂਗੇ, ਨਿੰਬੂ ਸੱਤ ਦੇ ਨਾਲ ਇਹ ਫਟ ਜਾਊਗਾ, ਫਿਰ ਆਪਾਂ ਤੁਹਾਨੂੰ ਪਨੀਰ ਕੱਢਿਆ ਦਿਖਾਵਾਂਗੇ। ਆਹ ਦੇਖੋ ਭੈਣੇ, ਆਪਣੇ ਦੁੱਧ ਨੂੰ ਉਬਾਲ ਆ ਗਈ। ਆਪਾਂ ਹੁਣ ਇਹਦੇ ਵਿੱਚ ਦੋ ਢੱਕਣ ਨਿੰਬੂ ਸੱਤ ਦੇ ਪਾ ਦਾਂਗੇ। ਨਿੰਬੂ ਸੱਤ ਦੇ ਦੋ ਢੱਕਣ ਪਾਤੇ, ਹੁਣ ਇਹਨੇ ਦੁੱਧ ਨੇ ਫਟ ਜਾਣਾ। ਆਹ ਦੇਖੋ ਆਪਣਾ ਜਮਾਂ ਪਨੀਰ ਫਟਣ ਲੱਗ ਗਿਆ ਭੈਣੇ, ਬਸ ਇੱਕ ਅੱਧਾ ਮਿੰਟ ਹੀ ਹੋਰ ਲੱਗੂਗਾ, ਚੰਗੀ ਤਰ੍ਹਾਂ ਪਨੀਰ ਨੇ ਫਟ ਜਾਣਾਗਾ। ਫਿਰ ਤੁਹਾਨੂੰ ਪਨੀਰ ਬਣਿਆ ਹੋਇਆ ਦਿਖਾਵਾਂਗੇ ਵੀ ਆਪਾਂ ਇਹਦੇ ਵਿੱਚੋਂ ਆਹ ਪਨੀਰ ਕੱਢਿਆ ਗਾ। ਆਹ ਦੇਖੋ ਭੈਣੇ, ਆਪਣਾ ਪਨੀਰ ਬਣ ਕੇ ਤਿਆਰ ਹੋ ਗਿਆ। ਇਹ ਸਾਰਾ ਕੱਢ ਲੈਣਾ ਇਸ ਤਰ੍ਹਾਂ।
ਆਪਣੇ ਜਮਾਂ ਤੇ ਪਨੀਰ ਆਪਣਾ ਤਿਆਰ ਹੋ ਗਿਆ। ਇਹਦੇ ਤੇ ਆਪਾਂ ਥੋੜ੍ਹੀ ਜਿਹੀ ਦਬਾਅ ਪਾਵਾਂਗੇ। ਪਹਿਲਾਂ ਆਪਾਂ ਇਹ 'ਚ ਕੱਢ ਕੇ ਰੱਖ ਲੈਂਦੇ ਹੈਗੇ, ਅਜੇ ਆਪਣਾ ਰਹਿੰਦਾ ਕੱਢਣ ਵਾਲਾ ਇਹਦੇ ਚੋਂ। ਤੇ ਕੇਰਾਂ ਆਪਾਂ ਇਹਦੇ 'ਚ ਕੱਢ ਲਾਂਗੇ, ਫਿਰ ਆਪਾਂ ਨਾ ਇਹ ਪੌਣੇ 'ਚ ਪਾ ਕੇ ਇਹਦੇ ਤੇ ਦਬਾਅ ਪਾ ਕੇ ਰੱਖ ਦਾਂਗੇ, ਟੁਕੜੀ ਤਿਆਰ ਹੋ ਜਾਊਗੀ। ਫਿਰ ਆਪਾਂ ਚਾਹੇ ਪੀਸ ਕੱਟ ਲਈਏ, ਚਾਹੇ ਆਪਾਂ ਇਸੇ ਤਰ੍ਹਾਂ ਹੀ ਭੁਰਜੀ ਬਣਾ ਲਈਏ ਗੰਢੇ ਪਾ ਕੇ, ਤੇ ਆਪਣੇ ਇੱਕ ਡੰਗ ਦੀ ਸਬਜ਼ੀ ਪੂਰੀ ਵਧੀਆ ਬਣ ਜਾਊਗੀ। ਆਪਾਂ ਸ਼ਾਮ ਨੂੰ ਭੁਰਜੀ ਬਣਾ ਕੇ ਤੁਹਾਨੂੰ ਦਿਖਾਵਾਂਗੇ ਇਸੇ ਪਨੀਰ ਦੀ। ਇੰਨਾ ਪਨੀਰ ਨਿਕਲਿਆ ਆਪਣਾ ਤੇ ਉਸੇ ਤੋਂ ਹੀ। ਤੇ ਜਿਹੜਾ ਹੁਣ ਇਹ ਪਾਣੀ ਹੈਗਾ, ਇਹ ਵੀ ਆਪਾਂ ਵੇਸਟ ਨਹੀਂ ਕਰ ਸਕਦੇ, ਇਹਦੇ ਨਾਲ ਵੀ ਆਪਾਂ ਆਟਾ ਗੁੰਨ ਸਕਦੇ ਆਂਗੇ। ਵੈਸੇ ਮੈਂ ਤਾਂ ਅੱਜ ਵੇਸਟ ਹੀ ਕਰੂੰਗੀ, ਤੇ ਕਿਉਂਕਿ ਮੈਂ ਆਟਾ ਗੁੰਨ ਲਿਆ, ਮੇਰੇ ਸਰਦਾਰ ਜੀ ਨੇ ਜਾਣਾ ਡਿਊਟੀ ਤੇ, ਉਹ ਤੇਜ਼ੀ ਕਰੀ ਜਾਂਦੇ ਨੇ, ਤੇ ਇਸ ਲਈ ਮੇਰਾ ਤਾਂ ਪਾਣੀ ਇਹ ਵੇਸਟ ਹੀ ਜਾਊਗਾ। ਤੇ ਆਹ ਪਨੀਰ ਆਪਾਂ ਕੱਢ ਲਿਆ ਇਹਦੇ ਤੋਂ। ਤੇ ਹੁਣ ਇਸ ਤੋਂ ਬਾਅਦ ਵਿੱਚ ਆਪਾਂ ਬਣਾਵਾਂਗੇ ਘਿਓ, ਜਿਹੜਾ ਆਪਣਾ makhan ਕੱਢਿਆ ਹੋਇਆ ਹੈਗਾ, ਉਹ makhan ਤੋਂ ਘਿਓ ਬਣਾਵਾਂਗੇ। ਉਸ ਤੋਂ ਗਾਹਾਂ ਘਿਓ ਤੋਂ ਜਿਹੜੀ ਚੀਜ਼ ਬਣੂਗੀ ਉਹ ਤੁਹਾਨੂੰ ਫੇਰ ਦਿਖਾਵਾਂਗੇ। ਆਪਣੇ ਆਪਾਂ ਜਿਹੜਾ ਸਵੇਰੇ ਕੱਢੀ ਸੀ ਨਾ makhni, ਤੇ ਉਹਦਾ ਹੁਣ ਆਪਾਂ ਬਣਾਉਣ ਲੱਗੇ ਘਿਓ। ਤੇ ਉਹ ਤਾਂ ਸਵੇਰੇ ਥੋੜ੍ਹੀ ਜਿਹੀ ਤੇਜ਼ੀ 'ਚ ਰੋਟੀ ਰਾਟੀ ਬਣਾਉਣੀ ਸੀਗੀ, ਉਦੋਂ ਘੰਟਾ ਕੁ ਪਿੱਛੋਂ ਆਪਾਂ ਫਿਰ ਘਿਓ ਬਣਾਉਣ ਲੱਗ ਗਏ। ਇਹ ਹੁਣ ਆਪਾਂ ਘਿਓ ਬਣਾਉਣੇ ਹੈਗੇ। ਇਹ ਚੰਗੀ ਤਰ੍ਹਾਂ ਆਪਾਂ ਗੈਸ ਦੇ ਉੱਤੇ ਧਰ ਲੈਣਾ ਗਾ, ਤੇ ਇਹ ਬਸ ਆਹੀ ਮੈਲਟ ਹੋ ਜਾਣਾ ਗਾ। ਬਹੁਤ ਜਲਦੀ ਘਿਓ ਬਣ ਕੇ ਤਿਆਰ ਹੋਊਗਾ ਆਪਣਾ। ਤੇ ਬਸ ਤੁਸੀਂ ਦੇਖੀ ਚੱਲਿਓ, ਮੈਲਟ ਹੋ ਗਈ ਆਪਣੀ makhni. ਆਹ ਦੇਖੋ ਭੈਣੇ, ਆਪਣੇ ਤਿੰਨ ਕੁ ਮਿੰਟ ਹੋਏ ਨੇ ਹਜੇ ਧਰੇ ਨੂੰ, ਤੇ ਆਹ ਦੇਖੋ ਆਪਣਾ ਘਿਓ ਬਣਨਾ ਚਾਲੂ ਹੋ ਗਿਆ। ਆਹ ਦੇਖੋ, ਦੇਖੋ ਬਹੁਤ ਜਲਦੀ ਘਿਓ ਨੇ ਬਣ ਜਾਣਾ, ਸਿਰਫ ਦਸ ਕੁ ਮਿੰਟ ਲੱਗਦੇ ਨੇ ਇਸ ਤਰ੍ਹਾਂ ਬਣਾਉਣ ਨੂੰ ਘਿਓ। ਯਾਨੀ ਕਿ ਆਪਾਂ ਸਾਰੇ ਵਿੱਚ lassi ਕੱਢੀ ਵੀ ਹੋਵੇ ਫਿਰ ਬਹੁਤ ਜਲਦੀ ਬਣ ਜਾਂਦਾ, ਜੇ ਵਿੱਚ lassi ਹੋਵੇ ਫਿਰ ਟਾਈਮ ਲੱਗ ਜਾਂਦਾ ਗਾ। ਤੇ ਫਿਰ ਦਿਖਾਉਣੇ ਆਗੇ ਰੁੱਕ ਕੇ ਦਸ ਕੁ ਮਿੰਟ। ਆ ਦੇਖੋ ਭੈਣੇ, ਉਬਾਲਾ ਆਉਣ ਲੱਗ ਗਿਆ, ਪੰਜ ਕੁ ਮਿੰਟ ਹੋ ਗਏ ਧਰੀ ਨੂੰ ਆਪਣੇ, ਇਹ ਉਬਾਲਾ ਆਉਣ ਲੱਗ ਗਿਆ, ਦੇਖੋ ਉਬਾਲਾ ਆਈ ਜਾਂਦਾ। ਤੇ ਇਹ ਆਪਾਂ ਨਾ ਇਸ ਤਰ੍ਹਾਂ ਹਿਲਾਈ ਹੋਈ ਜਾਣਾ ਆਪਾਂ, ਜੇ ਆਪਾਂ ਨਾ ਹਿਲਾਇਆ ਇਹ ਥੱਲੇ ਲੱਗ ਕੇ ਭੈਣੇ ਕਾਲਾ ਹੋ ਜੂ ਘਿਓ, ਤੇ ਕਾਲਾ ਹੋ ਕੇ ਘਿਓ ਫਿਰ ਉਹਦੇ ਵਿੱਚ ਨਾ ਸਮੈਲ ਆਉਣ ਲੱਗ ਜਾਂਦੀ ਆ। ਜੇ ਆਪਾਂ ਹਿਲਾਈ ਚੱਲਾਂਗੇ ਤਾਂ ਇਹ ਠੀਕ ਰਹੂਗਾ, ਨਾਲ ਦੀ ਨਾਲ ਆਪਾਂ ਘਿਓ ਬਣਨ ਦਾ ਪਤਾ ਲੱਗੀ ਜਾਊਗਾ। ਤੇ ਆਹ ਦੇਖੋ ਆਪਾਂ ਗੈਸ ਸਿਮ ਤੇ ਕੀਤਾ ਹੋਇਆ ਹੁਣ ਆਪਣਾ, ਫਿਰ ਵੀ ਦੇਖੋ ਕਿੰਨੀ ਸੋਹਣੀ ਉਬਾਲੀ ਆਈ ਜਾਂਦੀ ਹੈ।
ਬਸ ਆ ਝੱਗ ਨੇ ਸਾਰੇ ਨੇ ਖਤਮ ਹੋ ਜਾਣਾ, ਆਪਣਾ ਘਿਓ ਕੱਲਾ ਨਿਖਰ ਕੇ ਉੱਪਰ ਆ ਜਾਊਗਾ। ਆਪਾਂ ਨੇ ਅੱਧਾ ਘੰਟਾ ਤੋਂ ਘੱਟ ਲੱਗਿਆ ਗਾ, ਤੇ ਕਿਉਂਕਿ ਮੈਂ ਸਿਮ ਤੇ ਕਰਤਾ ਸੀਗਾ, ਸਿਮ ਤੇ ਕਰਕੇ ਆਪਣਾ ਅੱਧਾ ਘੰਟਾ ਲੱਗਿਆ ਗਾ ਅਤੇ ਆਪਾਂ ਬੰਦ ਵੀ ਕੀਤੇ ਨੂੰ ਵੀ ਦੋ ਮਿੰਟ ਹੋ ਚੁੱਕੇ ਨੇਗੇ, ਤਾਂ ਸਾਰਾ ਆਪਣਾ ਘਿਓ ਨਿਖਰ ਕੇ ਉੱਪਰ ਆ ਚੁੱਕਿਆ। ਹੁਣ ਆਪਾਂ ਇਹ ਘਿਓ ਨੂੰ ਭਾਂਡੇ ਦੇ ਵਿੱਚ ਕੱਢ ਲੈਂਦੇ ਹੈਗੇ ਤੇ ਜਿਹੜਾ ਥੱਲੇ ਇਹਦੇ ਰਹਿ ਗਿਆ khoa, ਉਹ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆਗੇ ਵੀ ਉਹ ਗਾਹਾਂ ਕਿਵੇਂ, ਉਹਦਾ ਪ੍ਰੋਸੈਸ ਕਿਵੇਂ ਚੱਲੂਗਾ। ਆ ਦੇਖੋ ਭੈਣੇ, ਆਪਾਂ ਘਿਓ ਚੰਗੀ ਤਰ੍ਹਾਂ ਪੁਣ ਲੈਂਦੇ ਪੁਣਨੀ ਦੇ ਨਾਲ, ਭਾਂਡੇ 'ਚ ਪਾ ਲੈਂਦੇ ਹਾਂ। ਆਪਣਾ ਭਾਂਡਾ ਲਾਇਆ ਹੋਇਆ ਹੈਗਾ, ਇੱਕ ਇਸ ਤੋਂ ਵੱਡਾ ਲਾਇਆ ਹੋਇਆ, ਇੱਕ ਇਹ ਲਾਇਆ ਹੋਇਆ ਹੈਗਾ। ਜਦੋਂ ਇਹ ਭਾਂਡਾ ਆਪਣਾ ਭਰ ਜੂਗਾ, ਫਿਰ ਆਪਾਂ ਇਹਨੂੰ ਸਾਰੇ ਨੂੰ ਦੁਬਾਰੇ ਫੇਰ ਭੈਣੇ ਗਰਮ ਕਰਾਂਗੇ। ਦੋ ਵਾਰੀ ਮੈਂ ਘਿਓ ਗਰਮ ਕਰਦੀ ਆਂਗੀ। ਇੱਕ ਵਾਰੀ ਹੁਣ ਮੈਂ ਆਹ ਜਿਹੜੀ ਆਪਣੀ makhni ਸਵੇਰੇ ਕੱਢੀ ਸੀਗੀ, ਇਹ ਆਪਣੇ ਦੋ ਕੌਲੇ makhni ਦੇ ਨਿਕਲੇ ਸੀਗੇ, ਦੋ ਹੀ ਕੌਲੇ ਸੀਗੇ ਆਪਣੇ ਭੈਣੇ ਮਲਾਈ ਦੇ, ਦੋ ਕੌਲਿਆਂ ਮਲਾਈ ਦੇ ਵਿੱਚੋਂ ਦੋ ਕੌਲੇ makhni ਦੇ ਨਿਕਲੇ ਆਏ। ਇਹ ਤੁਸੀਂ ਦੇਖੋ ਵੀ ਆਪਾਂ ਉਹਦੇ ਤੋਂ ਕਿੰਨਾ ਕੁਛ ਤਿਆਰ ਕੀਤਾ ਗਾ। ਹੁਣ ਆਪਾਂ ਕੇਰਾਂ ਘਿਓ ਇਹਦੇ ਵਿੱਚ ਪੁਣ ਲਾਂਗੇ। ਫਿਰ ਭੈਣੇ ਜਦੋਂ ਆਪਣਾ ਇਹ ਭਾਂਡਾ ਭਰ ਗਿਆ, ਫਿਰ ਆਪਾਂ ਇਹਨੂੰ ਸਾਰੇ ਨੂੰ ਗਰਮ ਕਰਕੇ ਫਿਰ ਆਪਾਂ ਇਹਦੋਂ ਵੱਡਾ ਭਾਂਡਾ ਲਾਇਆ ਹੋਇਆ, ਫਿਰ ਆਪਾਂ ਉਹ 'ਚ ਪੁਣ ਦਾਂਗੇ, ਕਿਉਂਕਿ ਆਪਣੇ ਫਿਰ ਸਿਆਲ 'ਚ ਕੰਮ ਆਉਂਦਾ ਗਾ। ਸਿਆਲ 'ਚ ਬੱਚਿਆਂ ਨੂੰ khoa ਰਲਾਇਆ ਜਾਂਦਾ, ਕੋਈ ਹੋਰ ਚੀਜ਼ ਪੰਜੀਰੀ ਵਗੈਰਾ ਰਲਾਈ ਜਾਂਦੀ ਆ, ਅਤੇ ਆਪਾਂ ਘਰੇ ਵੀ ਵੱਧ ਤੋਂ ਵੱਧ ਜਿੰਨਾ ਸਾਗ ਦੇ ਵਿੱਚ ਬੱਚਿਆਂ ਨੂੰ ਪਾ ਕੇ ਦਿੱਤਾ ਜਾਂਦਾ ਘਿਓ ਵਗੈਰਾ, ਅਤੇ ਉਹ ਫਿਰ ਸਿਆਲ 'ਚ ਘਿਓ ਜ਼ਿਆਦਾ ਲੱਗਦਾ ਗਾ। ਇਸ ਲਈ ਆਪਾਂ ਸਿਆਲ ਦੇ ਲਈ ਵੀ ਘਿਓ ਜੋੜ ਲੈਂਦੇ ਹੁੰਦੇ ਹਾਂ। ਆਹ ਦੇਖੋ ਭੈਣੇ, ਆਪਾਂ ਹੌਲੀ ਹੌਲੀ ਸਾਰਾ ਘਿਓ ਪੁਣ ਲੈਣਾ ਆਪਾਂ। ਅਤੇ ਇਹ ਆਪਣੇ ਨਾ ਵੱਡੇ ਦੋ ਡੋਂਗੇ ਸੀਗੇ ਭੈਣੇ ਮਲਾਈ ਦੇ, ਅਤੇ ਵੱਡੇ ਦੋ ਡੋਂਗੇ ਹੀ ਆਪਣੇ makhni ਦੇ ਬਣ ਗਏ ਸੀਗੇ। ਅਤੇ ਤੁਹਾਨੂੰ ਦਿਖਾਇਆ ਹੀ ਆ ਵੀਡੀਓ ਦੇ ਵਿੱਚ, ਤੁਸੀਂ ਸ਼ੁਰੂ ਤੋਂ ਵੀਡੀਓ ਦੇਖੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਕਿੰਨੀ makhni ਸੀਗੀ। ਉਹਦੇ ਵਿੱਚ ਆਪਣਾ ਕਿੱਲੋ ਘਿਓ ਦੇ ਉੱਪਰ ਹੀ ਹੋ ਗਿਆ ਭੈਣੇ ਇਹ, ਤੇ ਬਹੁਤ ਵਧੀਆ ਘਿਓ ਦੇਖੋ ਚਿੱਟਾ ਚਿੱਟਾ ਘਿਓ ਬਣਿਆ ਗਾ ਆਪਣਾ। ਆਹ ਦੇਖੋ ਭੈਣੋ, ਕਿੰਨਾ ਸੋਹਣਾ ਆਪਣਾ ਘਿਓ ਬਣ ਕੇ ਤਿਆਰ ਹੋਇਆ ਗਾ। ਤੇ ਇਹ ਆਪਣੀ ਸਾਢੇ ਤਿੰਨ ਕਿੱਲੋ ਦੀ ਕੈਨੀ ਆ, ਤੇ ਇਹਦੇ ਵਿੱਚ ਸੀਗਾ ਡੇਢ ਕੁ ਕਿੱਲੋ ਘਿਓ, ਤੇ ਆ ਕਿੱਲੋ ਸਵਾ ਕਿੱਲੋ ਹੁਣ ਹੋ ਗਿਆ। ਥੋੜ੍ਹਾ ਜਿਹਾ ਹੋਣਾ ਰਹਿ ਗਈ ਬਸ ਕੈਨੀ, ਆਪਣੀ ਕੈਨੀ ਭਰ ਜੂਗੀ। ਫਿਰ ਜਿੱਦਣ ਇਸ ਘਿਓ ਨੂੰ ਗਰਮ ਕੀਤਾ ਭੈਣੇ, ਮੈਂ ਤੁਹਾਨੂੰ ਉੱਦਣ ਵੀ ਦਿਖਾਉਂਗੀ। ਚੰਗਾ ਠੀਕ ਆ ਭੈਣੇ, ਹੁਣ ਆਪਾਂ ਆਹ ਜਿਹੜਾ khoa ਥੱਲੇ ਆ ਦੇਖੋ khoa ਆਪਣਾ ਰਹਿ ਗਿਆ, ਹੁਣ ਆਪਾਂ ਇਹਨੂੰ barfi ਬਣਾ ਕੇ ਦਿਖਾਵਾਂਗੇ ਤੁਹਾਨੂੰ ਇਸ ਖੋਏ ਦੀ। ਉਹ ਆਪਾਂ ਨੇ ਆਪਾਂ ਕੱਢ ਲਿਆ ਉੱਧਰਲੇ ਪਾਸੇ, ਤੇ ਹੁਣ ਆਪਾਂ ਇਹਦੇ ਸਭ ਤੋਂ ਪਹਿਲਾਂ ਆਟਾ ਭੁੰਨਣਾ ਗਾ, ਤੇ ਇਹ ਆਪਾਂ ਇੰਨਾ ਕੁ ਆਟਾ ਪਾ ਲਾਂਗੇ, ਇਹਨੂੰ ਆਪਾਂ ਭੁੰਨ ਦਿਆਂਗੇ ਸਲੋ ਤੇ ਰੱਖ ਕੇ ਮਿੱਠੀ ਮਿੱਠੀ ਅੱਗ ਤੇ ਇਹਨੂੰ ਪਹਿਲਾਂ ਭੁੰਨ ਦਿਆਂਗੇ।
ਇਸ ਤਰ੍ਹਾਂ ਭੈਣੇ ਆਪਾਂ ਥੋੜ੍ਹਾ ਥੋੜ੍ਹਾ ਐਂ ਕਰਕੇ ਭੁੰਨੀ ਜਾਣਾ ਹੌਲੀ ਹੌਲੀ, ਸਲੋ ਤੇ ਕੀਤਾ ਹੋਇਆ ਆਪਣਾ। ਤੇ ਇਹ ਆਪਾਂ ਬਗੈਰ ਘਿਓ ਤੋਂ, ਸਾਰੇ ਕਾਸੇ ਤੋਂ ਬਗੈਰ ਹੀ ਆਟਾ ਭੁੰਨ ਦਿਆਂਗੇ, ਘਿਓ ਨਹੀਂ ਮੈਂ ਵਿੱਚ ਪਾਇਆ ਇਹਦੇ, ਇਸ ਤਰ੍ਹਾਂ ਹੀ ਆਟਾ ਭੁੰਨਦੀ ਹਾਂ ਮੈਂ। ਤੇ ਇਹ ਜਦੋਂ ਆਟਾ ਆਪਣਾ ਲਾਲ ਜਿਹਾ ਹੋ ਗਿਆ, ਫਿਰ ਮੈਂ ਤੁਹਾਨੂੰ ਦਿਖਾਉਣੀ ਹੈਗੀ। ਹਾਂ, ਦੇਖੋ ਭੈਣੇ, ਆਪਣੇ ਪੰਜ ਤੋਂ ਸੱਤ ਮਿੰਟ ਲੱਗੇ ਨੇਗੇ ਤੇ ਇਹ ਆਪਣਾ ਪੂਰਾ ਵਧੀਆ, ਆਹ ਦੇਖ ਲਓ, ਆਪਾਂ ਘਿਓ ਨਹੀਂ ਪਾਇਆ, ਕੁਛ ਨਹੀਂ ਪਾਇਆ, ਜਮਾਂ ਥੱਲੇ ਨਹੀਂ ਲੱਗਿਆ ਆਪਣਾ। ਕੜਾਹੀ ਆਪਣੀ ਨੌਨ ਸਟਿਕ ਆ। ਜੇ ਤੁਸੀਂ ਦੂਜੀ ਕੜਾਹੀ ਸਟੀਲ ਦੀ 'ਚ ਬਣਾਉਂਦੇ ਹੋਏ ਤਾਂ ਤੁਸੀਂ ਭੈਣੇ ਥੋੜ੍ਹਾ ਜਿਹਾ ਘਿਓ ਵੀ ਪਾ ਸਕਦੇ ਹੋਗੇ, ਤੇ ਕਿਉਂਕਿ ਆਪਣੇ ਇਹਦੇ 'ਚ ਘਿਓ ਹੁੰਦਾ ਹੀ ਹੈਗਾ। ਆਪਾਂ khoa ਪਾਤਾ ਵਿੱਚ। ਕਿੰਨਾ ਵਧੀਆ ਰੰਗਤ ਆ ਗਈ ਆਪਣੇ ਖੋਏ 'ਚ, ਦੇਖੋ। ਦੇਖੋ ਭੈਣੇ, ਆਪਾਂ ਚਾਰ ਕੁ ਚਮਚੇ ਇਹਦੇ ਵਿੱਚ ਸ਼ੱਕਰ ਦੇ ਪਾਵਾਂਗੇ, ਕਿਉਂਕਿ ਆਪਣੇ ਘਰੇ ਸ਼ੂਗਰ ਦੇ ਮਰੀਜ਼ ਵੀ ਨੇ, ਤੇ ਤਾਂ ਕਰਕੇ ਫਿਰ ਹਰ ਚੀਜ਼ ਦੇ ਵਿੱਚ ਖੰਡ ਵੀ ਨਹੀਂ ਪੈਂਦੀ ਭੈਣੇ। ਤੇ ਆਪਾਂ ਕਿਸੇ ਚੀਜ਼ ਦੇ ਵਿੱਚ ਮਤਲਬ ਸੋ ਇਹ ਵੀ ਪਾ ਸਕਦੇ, ਸ਼ੱਕਰ ਵੀ ਪਾ ਸਕਦੇ ਹਾਂ। ਤੇ ਹਰ ਘਰ ਦੇ ਵਿੱਚ ਹੀ ਭੈਣੇ ਸ਼ੂਗਰ ਦੇ ਮਰੀਜ਼ ਤਾਂ ਹੈਗੇ ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਤੇ ਆਹ ਦੇਖੋ, ਆਪਾਂ ਨੂੰ ਕਿੰਨਾ ਸੋਹਣਾ khoa ਬਣ ਕੇ ਤਿਆਰ ਹੋ ਗਿਆ। ਸ਼ੱਕਰ ਆਪਾਂ ਵਿੱਚ ਪਾਤੀ ਇਹਦੇ। ਤੇ ਆਹ ਦੇਖੋ, ਕਿੰਨਾ ਵਧੀਆ khoa ਬਣ ਗਿਆ ਆਪਣਾ। ਇਹਨੂੰ ਚਾਹੇ ਆਪਾਂ ਜੰਮਣੀ ਧਰ ਦਈਏ, ਚਾਹੇ ਬੱਚੇ ਐਂ ਖਾ ਲੈਣ, ਆਪਾਂ ਵੈਸੇ ਜਮਾਵਾਂਗੇ, ਇਹਦੀ barfi ਬਣਾਵਾਂਗੇ ਆਪਾਂ, ਜੰਮਣੀ ਧਰਾਂਗੇ ਆਪਾਂ ਇਹਨੂੰ, ਤੇ ਬਹੁਤ ਸੋਹਣੀ ਇਹਨੇ ਜੰਮ ਜਾਣਾ ਗਾ। ਤੇ ਦੇਖੋ ਭੈਣੇ, ਆਪਾਂ ਨੇ ਇੱਕ ਦੁੱਧ ਦੇ ਉੱਤੋਂ ਆਪਾਂ ਕਿੰਨਾ ਕੁਛ ਤਿਆਰ ਕੀਤਾ ਗਾ। ਪਹਿਲਾਂ ਦੁੱਧ ਸੀਗਾ, ਉਹਨੂੰ ਉਬਾਲਿਆ ਆਪਾਂ, ਮਲਾ ਕਰੀਮ ਲਾਉਂਦੇ ਰਹੇ, ਚਾਰ ਦਿਨ ਪੰਜ ਦਿਨ ਦੀ ਆਪਣੀ ਕਰੀਮ ਇਕੱਠੀ ਹੋਈ। ਫਿਰ ਆਪਾਂ ਉਹਨੂੰ ਰਿੜਕਿਆ, ਰਿੜਕ ਕੇ makhan ਬਣਾਇਆ, makhan ਤੋਂ ਆਪਾਂ ਘਿਓ ਬਣਾਇਆ, ਘਿਓ ਤੋਂ ਆਪਾਂ ਹੁਣ ਆਹ ਬਣਾਇਆ ਗਾ khoa. ਤੇ ਇੱਕ ਭੈਣੇ ਆਪਾਂ ਉਸੇ ਉਸੇ ਜਿਹੜਾ ਦੁੱਧ ਬਚਿਆ ਸੀ ਥੱਲੇ ਆਪਣਾ ਕਰੀਮ ਦਾ ਰਿੜਕ ਕੇ, ਉਹਦਾ ਆਪਾਂ ਪਨੀਰ ਬਣਾਇਆ, ਉਹਦੇ ਆਪਾਂ ਸਬਜ਼ੀ ਵੀ ਬਣਾ ਲਈ, ਤੇ ਆਹ ਆਪਾਂ ਹੁਣ khoa ਵੀ ਤਿਆਰ ਕਰ ਲਿਆ। ਤੇ ਇਸੇ ਤਰ੍ਹਾਂ ਹੀ ਭੈਣੇ ਕੋਈ ਵੀ ਚੀਜ਼ ਵੇਸਟ ਨਾ ਜਾਣ ਦਿਆ ਕਰੋ, ਹਰ ਚੀਜ਼ ਦਾ ਫਾਇਦਾ ਉਠਾਵੋ ਘਰੇ ਬਣਾ ਕੇ ਹਰ ਚੀਜ਼, ਨਾਲੇ ਆਪਣਾ ਬੱਚਿਆਂ ਦਾ ਖਾਣ ਹੋ ਜਾਂਦਾ ਤੇ ਨਾਲੇ ਆਪਣੀ ਚੀਜ਼ ਸਾਰੀ ਘਰੇ ਕੰਮ ਆ ਜਾਂਦੀ ਆ। ਤੇ ਭੈਣੇ ਆਪਾਂ ਹੁਣ ਇਹਨੂੰ ਗੈਸ ਨੂੰ ਕਰਦੇ ਬੰਦ ਤੇ ਇਹ ਆਪਾਂ ਟਰੇ ਦੇ ਵਿੱਚ ਕੱਢ ਲਾਂਗੇ।
ਆ ਦੇਖੋ ਭੈਣੇ, ਦੋ ਘੰਟੇ ਹੋ ਗਏ ਆਪਣੇ ਧਰੀ ਨੂੰ, ਤੇ ਇਹ ਆਪਾਂ ਜਮਾ ਕੇ ਧਰਤੀ ਸੀਗੀ ਵੀ ਆਪਣੇ ਜੰਮਣ ਲਈ ਵਿੱਚ ਟਰੇ ਦੇ ਪਾ ਕੇ। ਤੇ ਇਹ ਹੁਣ ਆਪਾਂ ਇਹਨੂੰ ਕਟਿੰਗ ਕਰਕੇ ਦੇਖਦੇ ਆਂਗੇ। ਆਪਾਂ ਪੀਸ ਕਰ ਦਿਆਂਗੇ।
ਆਹ ਦੇਖੋ ਭੈਣੇ, ਬਹੁਤ ਸੋਹਣੇ ਪੀਸ ਨਿਕਲੇ ਆਏ ਆਪਣੇ। ਦੇਖੋ ਕਿੰਨੇ ਵਧੀਆ ਪੀਸ ਨਿਕਲੇ ਨੇ। ਦੇਖੋ ਭੈਣੇ, ਆਪਾਂ ਸਾਰੇ ਪੀਸ ਕੱਟ ਕੇ ਟਰੇ ਦੇ ਵਿੱਚ ਪਾ ਲਏ ਅਤੇ ਇਹ ਬਹੁਤ ਸਵਾਦ ਬਣੀ ਹੈਗੀ ਅਤੇ ਬਹੁਤ ਟੇਸਟੀ ਹੈਗੀ। ਅਤੇ ਇਹ ਤੁਸੀਂ ਇਸ ਤਰ੍ਹਾਂ ਭੈਣੇ ਆਪਣੇ ਬੱਚਿਆਂ ਨੂੰ ਬਣਾ ਕੇ ਘਰੇ ਖਵਾ ਸਕਦੇ ਹੋਗੇ ਅਤੇ ਘਰ ਦੀ ਪਿਓਰ ਚੀਜ਼ ਬਣਦੀ ਆਪਣੀ। ਅਤੇ ਦੁੱਧ ਤੋਂ ਦੇਖ ਲਓ ਕਿੰਨਾ ਕੁਛ ਬਣਾ ਲਿਆ ਆਪਾਂ, ਆਪਾਂ ਇੰਨਾ ਕੁਛ ਦੁੱਧ ਤੋਂ ਬਣਾ ਸਕਦੇ ਆਂਗੇ। ਅਤੇ ਚਲੋ ਮਿਲਦੇ ਆਪਾਂ ਨੇ ਕਿਸੇ ਹੋਰ ਵੀਡੀਓ ਦੇ ਨਾਲ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਓ ਭੈਣੇ। ਜੇ ਕਿਸੇ ਮੇਰੀ ਭੈਣ ਨੂੰ ਸਬਸਕ੍ਰਾਈਬ ਦਾ ਬਟਨ ਨਹੀਂ ਪਤਾ, ਉਹ ਭੈਣੇ ਆਪਦੇ ਬੱਚਿਆਂ ਤੋਂ ਕਰਵਾ ਲਓ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਭੈਣੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਉੱਥੇ ਬੱਚਿਆਂ ਤੱਕ ਪਹੁੰਚ ਜੇ, ਜਿਹੜੇ ਆਪਣੇ ਬੱਚੇ ਬਾਹਰ ਬੈਠੇ ਨੇਗੇ ਅਤੇ ਉਹਨਾਂ ਨੂੰ ਨਹੀਂ ਕੁਕਿੰਗ ਆਉਂਦੀ, ਉਹ ਸਿੱਖ ਸਕਦੇ ਨੇਗੇ। ਆਪਣੀ ਡੇਲੀ ਵੀਡੀਓ ਭੈਣੇ ਸੁਬਾਹ ਨੌ ਵਜੇ ਆਉਂਦੀ ਆ ਅਤੇ ਸੁਬਾਹ ਨੌ ਵਜੇ ਤੁਸੀਂ ਦੇਖ ਦੇਖਿਆ ਕਰੋ ਵੀਡੀਓ ਅਤੇ ਮੈਨੂੰ ਸੁਝਾਅ ਦਿਆ ਕਰੋ ਅਤੇ ਨਾਲੇ ਨਵੀਂ ਨਵੀਂ ਰੈਸਪੀ ਲੈਣ ਲਈ ਮੈਨੂੰ ਦੱਸਿਆ ਕਰੋ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ, ਉਹੀ ਬਣਾ ਕੇ ਦੇਵਾਂਗੇ ਆਪਾਂ। ਧੰਨਵਾਦ ਭੈਣੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ। ਅਤੇ ਆਪਣੀ ਡੇਲੀ ਵੀਡੀਓ ਨੌ ਵਜੇ ਆਉਂਦੀ ਆ। ਚਲੋ ਠੀਕ ਆ ਭੈਣੇ, ਕੱਲ੍ਹ ਨੂੰ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਅਤੇ ਤਬ ਤੱਕ ਤੁਸੀਂ ਇਸ ਵੀਡੀਓ ਦਾ ਇੰਜੋਏ ਕਰੋ। ਚੰਗਾ ਭੈਣੇ, ਸਤਿ ਸ਼੍ਰੀ ਅਕਾਲ।